ਦੋਸਤੋ, ਮੈਂ ਅੱਜ ਤੁਹਾਡੇ ਨਾਲ ਅਜਿਹੇ ਬਿਜ਼ਨਸ ਆਈਡੀਆ ਸ਼ੇਅਰ ਕਰਨ ਜਾ ਰਿਹਾ ਜਿਸ ਦੇ ਨਾਲ ਤੁਸੀਂ ਜਲਦੀ ਤੋਂ ਜਲਦੀ ਬਹੁਤ ਸਾਰੇ ਪੈਸੇ ਬਣਾ ਸਕਦੇ ਹੋ। ਇਹ ਇੱਕ ਅਜਿਹੇ ਬਿਜ਼ਨਸ ਆਈਡੀਆ ਨੇ ਜਿਹਦੇ ਵਿੱਚ ਤੁਹਾਡੀ ਇਨਵੈਸਟਮੈਂਟ ਬਹੁਤ ਹੀ ਘੱਟ ਲੱਗੇਗੀ ਜਾਂ ਫਿਰ ਨਹੀਂ ਵੀ ਲੱਗੇਗੀ, ਪਰ ਇਸ ਦੇ ਨਾਲ ਨਾਲ ਤੁਹਾਡੀ ਕਮਾਈ ਜਿਹੜੀ ਉਹ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਏਗੀ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਕੱਲ੍ਹ ਇੱਕੀਵੀਂ ਸਦੀ ਦਾ ਉਹ ਜ਼ਮਾਨਾ ਆ ਗਿਆ ਜਿੱਥੇ ਜ਼ਿਆਦਾਤਰ ਕਮਾਈ ਸਮਾਰਟ ਵਰਕ ਨਾਲ ਹੁੰਦੀ ਹੈ, ਨਾ ਕਿ ਹਾਰਡ ਵਰਕ ਦੇ ਨਾਲ। ਬਹੁਤ ਸਾਰੇ ਐਸੇ ਲੋਕ ਨੇ ਜੋ ਕਿ ਹਾਰਡ ਵਰਕ ਦੀ ਬਜਾਏ ਸਮਾਰਟ ਵਰਕ ਕਰਕੇ ਬਹੁਤ ਵਧੀਆ ਪੈਸੇ ਬਣਾਉਂਦੇ ਨੇ। ਦੁਨੀਆ ਦੇ ਵਿੱਚ ਹਰ ਕੰਮ ਦੇ ਵਿੱਚ ਕੰਪੀਟੀਸ਼ਨ ਵੱਧਦਾ ਵੀ ਜਾ ਰਿਹਾ ਔਰ ਲੋਕ ਕੰਪੀਟੀਸ਼ਨ ਦੇ ਵਿੱਚ ਭੱਜਦੇ ਨਜ਼ਰ ਵੀ ਆ ਰਹੇ ਨੇ, ਪਰ ਇੰਨਾ ਜ਼ਿਆਦਾ ਕੰਪੀਟੀਸ਼ਨ ਹੋਣ ਦੇ ਬਾਵਜੂਦ ਵੀ ਬਹੁਤ ਸਾਰੇ ਐਸੇ ਕੰਮ ਨੇ, ਐਸੀਆਂ ਕੁਰਸੀਆਂ ਨੇ ਜੋ ਖਾਲੀ ਪਈਆਂ ਨੇ ਅਤੇ ਸਕਿਲਡ ਬੰਦਿਆਂ ਦੀ ਵੇਟ ਕਰ ਰਹੀਆਂ ਨੇ। ਅੱਜ ਮੈਂ ਤੁਹਾਡੇ ਨਾਲ ਕੁਝ ਅਜਿਹੇ ਬਿਜ਼ਨਸ ਆਈਡੀਆ ਸ਼ੇਅਰ ਕਰਨ ਜਾ ਰਿਹਾ ਹਾਂ ਜੋ ਲੱਗਦੇ ਤੇ ਕਾਮਨ ਨੇ, ਪਰ ਇਹ ਕੰਮ ਬਹੁਤ ਹੀ ਕਾਮਨ ਹੁੰਦੇ ਹੋਏ ਵੀ ਯੂਨੀਕ ਨੇ, ਕਿਉਂਕਿ ਇਸ ਤਰ੍ਹਾਂ ਦੇ ਕੰਮ ਨੂੰ ਹਰ ਕੋਈ ਬੰਦਾ ਨਹੀਂ ਕਰ ਸਕਦਾ। ਆਓ ਹੁਣ ਦੋਸਤੋ, ਇਹਨਾਂ ਕੰਮਾਂ ਬਾਰੇ ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾ ਜੋ ਕੰਮ ਹੈ ਉਹ ਹੈ ਚੈਨਲ ਮੈਨੇਜਮੈਂਟ। ਦੋਸਤੋ, ਅੱਜ ਕੱਲ੍ਹ ਚੈਨਲ ਮੈਨੇਜਮੈਂਟ ਦਾ ਕੰਮ ਬਹੁਤ ਹੀ ਵੱਡਾ ਹੋ ਗਿਆ ਹੈ ਔਰ ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਵੀ ਹੈ, ਕਿਉਂਕਿ ਅੱਜ ਕੱਲ੍ਹ ਚਾਹੇ ਕੋਈ ਛੋਟਾ ਆਦਮੀ ਹੋਵੇ, ਚਾਹੇ ਕੋਈ ਸੈਲੀਬ੍ਰਿਟੀ ਹੋਵੇ, ਹਰ ਇੱਕ ਬੰਦਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਐਕਟਿਵ ਹੈ। ਆਮ ਆਦਮੀ ਜੋ ਕਿ ਸਿਰਫ ਐਂਟਰਟੇਨਮੈਂਟ ਵਾਸਤੇ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਨੇ, ਇਸ ਦੇ ਨਾਲ ਨਾਲ ਹੀ ਪ੍ਰੋਫੈਸ਼ਨਲ ਲੋਕ ਪਬਲਿਸਿਟੀ ਵਾਸਤੇ, ਕੰਟੈਂਟ ਕ੍ਰੀਏਸ਼ਨ ਵਾਸਤੇ ਔਰ ਇਨਫੋਰਮੇਸ਼ਨ ਦੇ ਲਈ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਨੇ। ਜ਼ਿਆਦਾਤਰ ਪ੍ਰੋਫੈਸ਼ਨਲ ਲੋਕ ਜਾਂ ਪ੍ਰੋਫੈਸ਼ਨਲ ਕੰਪਨੀਆਂ ਆਪਣਾ ਸੋਸ਼ਲ ਮੀਡੀਆ ਖੁਦ ਮੈਨੇਜ ਨਹੀਂ ਕਰਦੀਆਂ। ਇਹ ਜ਼ਿਆਦਾਤਰ ਲੋਕ ਚੈਨਲ ਮੈਨੇਜਮੈਂਟ ਵਾਲੇ ਹਾਇਰ ਕਰਦੇ ਨੇ ਤੇ ਉਹੀ ਇਹਨਾਂ ਦੇ ਚੈਨਲਸ ਨੂੰ ਚੰਗੀ ਤਰ੍ਹਾਂ ਦੇਖਦੇ ਨੇ, ਕਿਉਂਕਿ ਪ੍ਰੋਫੈਸ਼ਨਲ ਲੋਕਾਂ ਕੋਲ ਜ਼ਿਆਦਾ ਟਾਈਮ ਨਹੀਂ ਹੁੰਦਾ ਕਿ ਕੱਲੀ ਕੱਲੀ ਡਿਟੇਲ ਲੋਕਾਂ ਤੱਕ ਪਹੁੰਚਾਉਣ। ਇਸ ਕਰਕੇ ਚੈਨਲ ਮੈਨੇਜਮੈਂਟ ਵਾਲੇ ਡਿਸਾਈਡ ਕਰਦੇ ਨੇ ਕਿ ਕਿਹੜੀ ਇਨਫੋਰਮੇਸ਼ਨ ਲੋਕਾਂ ਤੱਕ ਜਾਏਗੀ, ਕਿਹੜੀ ਨਹੀਂ ਜਾਏਗੀ। ਦੋਸਤੋ, ਚੈਨਲ ਮੈਨੇਜ ਕਰਨ ਵਾਲੇ ਨੂੰ ਹੀ ਚੈਨਲ ਮੈਨੇਜਮੈਂਟ ਵਾਲੇ ਕਹਿੰਦੇ ਨੇ। ਜੇਕਰ ਤੁਹਾਡੀ ਸੋਸ਼ਲ ਮੀਡੀਆ ਸਟਰੋਂਗ ਹੈ, ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਰਹਿੰਦੇ ਹੋ, ਤੁਸੀਂ ਇਹ ਕੰਮ ਕਰਦਿਆਂ ਖੁਸ਼ੀ ਮਹਿਸੂਸ ਕਰਦੇ ਹੋ, ਤਾਂ ਤੁਸੀਂ ਇਸ ਬਿਜ਼ਨਸ ਬਾਰੇ ਸੋਚ ਸਕਦੇ ਹੋ। ਜੇਕਰ ਤੁਸੀਂ ਇਸ ਕੰਮ ਨੂੰ ਘਰ ਬੈਠ ਕੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਐਜ਼ ਏ ਫ੍ਰੀਲਾਂਸਰ ਇਸ ਕੰਮ ਨੂੰ ਸ਼ੁਰੂ ਕਰ ਸਕਦੇ ਹੋ। ਬਹੁਤ ਸਾਰੀਆਂ ਐਸੀਆਂ ਵੈਬਸਾਈਟ ਆਉਂਦੀਆਂ ਨੇ ਜਿੱਥੋਂ ਤੁਹਾਨੂੰ ਕੰਮ ਮਿਲ ਜਾਏਗਾ, ਤੁਸੀਂ ਆਪਣਾ ਕੰਮ ਕਰਨ ਤੋਂ ਬਾਅਦ ਸਬਮਿਟ ਕਰ ਸਕਦੇ ਹੋ। ਇਹਦੇ ਨਾਲ ਨਾਲ ਜੇ ਤੁਸੀਂ ਇਸ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਬਹੁਤ ਸਾਰੀਆਂ ਐਸੀਆਂ ਕੰਪਨੀਆਂ ਨੇ ਜੋ ਇਸ ਤਰੀਕੇ ਦੇ ਲੋਕ ਲੱਭਦੀਆਂ ਨੇ, ਬਹੁਤ ਸਾਰੀਆਂ ਜੌਬ ਓਪਨਿੰਗ ਵੀ ਹੁੰਦੀਆਂ ਨੇ। ਜਿਵੇਂ ਕਿ ਮੈਂ ਖੁਦ ਇੱਕ I T company run ਕਰ ਰਿਹਾ ਤੇ ਸਾਨੂੰ ਵੀ ਇਸ ਤਰੀਕੇ ਦੇ ਬੰਦੇ ਚਾਹੀਦੇ ਹੁੰਦੇ ਨੇ। ਇਸ ਕਰਕੇ ਤੁਸੀਂ ਇਹਨਾਂ ਕੰਪਨੀਆਂ ਦੇ ਵਿੱਚ ਜੌਬ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੇ ਕੰਮ ਨੂੰ ਪ੍ਰੋਫੈਸ਼ਨਲ ਤਰੀਕੇ ਕਰਨ ਦੇ ਲਈ ਤੁਹਾਨੂੰ ਇੱਕ ਡਿਜੀਟਲ ਮਾਰਕੀਟਿੰਗ ਦਾ ਕੋਰਸ ਵੀ ਕਰਨਾ ਪਏਗਾ। ਇਸ ਬਿਜ਼ਨਸ ਦੇ ਵਿੱਚ ਬਹੁਤ ਹੀ ਸਾਰਾ ਪੈਸਾ ਹੈ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਮੈਨੇਜ ਕਰਨਾ ਹੈ ਵੱਡੇ ਵੱਡੇ ਸੈਲੀਬ੍ਰਿਟੀਜ਼ ਦਾ ਔਰ ਤੁਹਾਨੂੰ ਬਹੁਤ ਹੀ ਵਧੀਆ ਪੈਕੇਜ ਦਿੰਦੇ ਨੇ। ਇਹਦੇ ਨਾਲ ਨਾਲ ਜੇ ਅਸੀਂ ਗੱਲ ਕਰਦੇ ਹਾਂ, ਆਪਾਂ ਹੋਰ ਵੀ ਲੋਕਾਂ ਦੇ ਸੋਸ਼ਲ ਮੀਡੀਆ ਮੈਨੇਜ ਕਰ ਸਕਦੇ ਹਾਂ, ਜਿਵੇਂ ਕਿ ਵੱਡੇ ਵੱਡੇ ਬਿਜ਼ਨਸਮੈਨ ਹੋ ਗਏ, ਪੋਲੀਟੀਸ਼ੀਅਨ ਹੋ ਗਏ ਔਰ ਇਹਦੇ ਨਾਲ ਨਾਲ ਬਹੁਤ ਸਾਰੀਆਂ ਕੰਪਨੀਆਂ ਹੋ ਗਈਆਂ। ਇਹ ਕੰਮ ਬਹੁਤ ਹੀ ਇੰਟਰਸਟਿੰਗ ਹੈ, ਇਸ ਦੇ ਵਿੱਚ ਤੁਸੀਂ ਕਦੀ ਵੀ ਬੋਰ ਨਹੀਂ ਹੁੰਦੇ ਔਰ ਇਹ ਰਿਸਪੌਂਸਿਬਿਲਟੀ ਵਾਲਾ ਕੰਮ ਵੀ ਹੈ, ਕਿਉਂਕਿ ਤੁਸੀਂ ਆਪਣੇ ਕਲਾਇੰਟ ਦੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਬਿਨਾਂ ਜਾਣਕਾਰੀ ਦੇ ਕੋਈ ਵੀ ਵੀਡੀਓ ਜਿਹੜੀ ਉਹ ਅਪਲੋਡ ਨਹੀਂ ਕਰ ਸਕਦੇ। ਤੁਹਾਨੂੰ ਉਸ ਤੇ ਪਹਿਲਾਂ ਰਿਸਰਚ ਕਰਨੀ ਪਏਗੀ, ਰਿਸਰਚ ਕਰਨ ਤੋਂ ਬਾਅਦ ਆਪਣੇ ਕਲਾਇੰਟ ਨੂੰ ਦੱਸਣਾ ਪਏਗਾ, ਫਿਰ ਉਹਦੀ ਪਰਮਿਸ਼ਨ ਤੋਂ ਬਾਅਦ ਹੀ ਕਰ ਪਾਓਗੇ। ਜੇਕਰ ਤੁਸੀਂ ਸੋਸ਼ਲ ਮੀਡੀਆ ਦੇ ਕਿਸੇ ਵੀ ਆਪਣੇ ਕਲਾਇੰਟ ਦੇ ਉੱਪਰ ਕੋਈ ਵੀ ਇਨਫੋਰਮੇਸ਼ਨ ਅਪਲੋਡ ਕਰਦੇ ਹੋ ਫੈਕਟਸ ਦੇ ਨਾਲ, ਇਸ ਦੇ ਨਾਲ ਨਾਲ ਤੁਹਾਡਾ ਨਾਮ ਵੀ ਬਣੇਗਾ ਔਰ ਤੁਹਾਡੇ ਨਾਮ ਦੇ ਉੱਪਰ ਤੁਹਾਨੂੰ ਇਨਾਮ ਵੀ ਮਿਲੇਗਾ। ਆਓ ਹੁਣ ਦੋਸਤੋ, ਅਸੀਂ ਆਪਣੇ ਅਗਲੇ ਬਿਜ਼ਨਸ ਦੀ ਗੱਲ ਕਰ ਰਹੇ ਹਾਂ, ਜੋ ਹੈ ਸਕ੍ਰਿਪਟ ਰਾਈਟਿੰਗ। ਦੋਸਤੋ, ਸਕ੍ਰਿਪਟ ਰਾਈਟਿੰਗ ਦਾ ਕੰਮ ਇੱਕ ਚੈਨਲ ਦਾ ਹਿੱਸਾ ਵੀ ਹੋ ਸਕਦਾ ਹੈ, ਤੁਸੀਂ ਇਸ ਨੂੰ ਐਜ਼ ਏ ਇੰਡੀਪੈਂਡੈਂਟ ਵੀ ਕਰ ਸਕਦੇ ਹੋ। ਸਕ੍ਰਿਪਟ ਰਾਈਟਿੰਗ ਦਾ ਕੰਮ ਅਜਿਹਾ ਕੰਮ ਹੈ, ਨਾ ਤੇ ਕਿਸੇ ਨੂੰ ਸਿਖਾਇਆ ਜਾ ਸਕਦਾ ਹੈ, ਨਾ ਕੋਈ ਇਸ ਨੂੰ ਸਿੱਖ ਸਕਦਾ ਹੈ। ਇਸ ਨੂੰ ਤਾਂ ਹੀ ਕੀਤਾ ਜਾ ਸਕਦਾ ਜੇ ਤੁਹਾਡਾ ਇਹਦੇ ਵਿੱਚ ਇੰਟਰਸਟ ਹੋਵੇ। ਜਿਸ ਬੰਦੇ ਨੂੰ ਜਿੰਨੀ ਜ਼ਿਆਦਾ ਨੌਲੇਜ ਹੈ, ਉਹ ਓਨਾ ਹੀ ਵਧੀਆ ਲਿਖ ਸਕਦਾ ਹੈ, ਕਿਉਂਕਿ ਕੰਮ ਇਹੋ ਜਿਹਾ ਹੈ ਜਿਸ ਦੇ ਵਿੱਚ ਨੌਲੇਜ ਦੀ ਬਹੁਤ ਲੋੜ ਪੈਂਦੀ ਹੈ। ਜੇ ਤੁਹਾਡੇ ਵਿੱਚ ਸਕ੍ਰਿਪਟ ਰਾਈਟਿੰਗ ਦਾ ਟੈਲੈਂਟ ਹੈ ਤੇ ਮੈਨੂੰ ਲੱਗਦਾ ਤੁਸੀਂ ਇਸ ਨੂੰ ਬਹੁਤ ਵਧੀਆ ਯੂਜ਼ ਕਰ ਸਕਦੇ ਹੋ ਔਰ ਇਸ ਦੇ ਨਾਲ ਨਾਲ ਵਧੀਆ ਪੈਸਾ ਵੀ ਬਣਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਲੋਕ ਫੇਮਸ ਕੰਟੈਂਟ ਦੇ ਸਿਰ ਤੇ ਹੁੰਦੇ ਨੇ। ਜੇ ਤੁਹਾਡਾ ਕੰਟੈਂਟ ਵਧੀਆ ਹੋਏਗਾ, ਤੁਸੀਂ ਇੰਸਟਾਗ੍ਰਾਮ ਤੇ ਵਧੀਆ ਪੋਸਟ ਪਾਓਗੇ ਜਾਂ ਉਸ ਦੀ ਵਧੀਆ ਵੀਡੀਓ ਬਣਾ ਕੇ ਪਾਓਗੇ ਤੇ ਤੁਹਾਨੂੰ ਲੋਕ ਪਸੰਦ ਕਰਨਗੇ। ਇਸ ਦੀ ਇੱਕ ਬਹੁਤ ਵਧੀਆ ਐਗਜ਼ਾਮਪਲ ਹੈ ਕਪਿਲ ਸ਼ਰਮਾ ਦੀ। ਤੁਸੀਂ ਖੁਦ ਦੇਖੋਗੇ, ਕਪਿਲ ਸ਼ਰਮਾ ਆਪਣਾ ਖੁਦ ਕੰਟੈਂਟ ਵੀ ਲਿਖਦਾ ਹੈ ਔਰ ਲਿਖਿਆ ਹੋਇਆ ਕੰਟੈਂਟ ਨੂੰ ਵੀ ਕਿੰਨੇ ਵਧੀਆ ਤਰੀਕੇ ਨਾਲ ਡਿਲੀਵਰ ਕਰਦਾ ਹੈ। ਜੇ ਤੁਹਾਡੇ ਵਿੱਚ ਇਹ ਆਰਟ ਆ ਜਾਏ ਲਿਖਣ ਦਾ, ਨਾ ਡਿਲੀਵਰ ਕਰਨ ਦਾ, ਤੇ ਤੁਹਾਨੂੰ ਦੁਨੀਆ ਦੇ ਵਿੱਚ ਕੋਈ ਵੀ ਬੰਦਾ ਪਿੱਛੇ ਨਹੀਂ ਛੱਡ ਸਕਦਾ। ਤੁਸੀਂ ਛੋਟੀ ਤੋਂ ਛੋਟੀ ਰੀਲ ਤੋਂ ਲੈ ਕੇ ਵੱਡੀ ਤੋਂ ਵੱਡੀਆਂ ਫਿਲਮਾਂ ਦੇ ਵਿੱਚ ਵੀ ਹਿੱਸਾ ਲੈ ਸਕਦੇ ਹੋ। ਇਸ ਟੈਲੈਂਟ ਦੇ ਨਾਲ ਤੁਸੀਂ ਕਿਸੇ ਮੀਡੀਆ ਹਾਊਸ ਦੇ ਨਾਲ ਵੀ ਜੁੜ ਸਕਦੇ ਹੋ, ਨਾਲ ਦੇ ਨਾਲ ਕਿਸੇ ਕੰਪਨੀ ਦੇ ਨਾਲ ਵੀ ਜੁੜ ਸਕਦੇ ਹੋ ਔਰ ਨਾਲ ਦੇ ਨਾਲ ਕਿਸੇ ਵਧੀਆ ਪ੍ਰੋਫੈਸ਼ਨਲ ਬੰਦਿਆਂ ਨਾਲ ਵੀ ਜੁੜ ਸਕਦੇ ਹੋ। ਪਰ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਪੂਰਾ ਦਿਨ ਕਿਸੇ ਆਫਿਸ 'ਚ ਨਹੀਂ ਸਪੈਂਡ ਕਰ ਸਕਦੇ, ਤਾਂ ਤੁਸੀਂ ਇਸ ਨੂੰ ਐਜ਼ ਏ ਫ੍ਰੀਲਾਂਸਰ ਸ਼ੁਰੂ ਕਰੋ। ਫਿਰ ਜਿਵੇਂ ਜਿਵੇਂ ਤੁਹਾਨੂੰ ਇਸ ਦੀ ਨੌਲੇਜ ਹੁੰਦੀ ਜਾਏਗੀ, ਤੁਹਾਨੂੰ ਕੰਮ ਦੀ ਆਦਤ ਪਏਗੀ, ਫਿਰ ਤੁਸੀਂ ਇਸ ਨੂੰ Full-Time ਕੰਮ ਕਰਨਾ ਸ਼ੁਰੂ ਕਰ ਦਿਓ। ਫ੍ਰੀਲਾਂਸਿੰਗ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਸੀਂ ਕਿਤੇ ਵੀ ਬੈਠ ਕੇ ਕਿਸੇ ਵੀ ਸਮੇਂ ਦੇ ਉੱਪਰ ਆਪਣਾ ਕੰਮ ਕਰ ਸਕਦੇ ਹੋ। ਇਸ ਦੇ ਨਾਲ ਨਾਲ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਸ ਦੇ ਵਿੱਚ ਕੋਈ ਵੀ ਟਾਈਮ ਬਾਉਂਡ ਨਹੀਂ ਹੋਏਗਾ। ਅੱਜ ਕੱਲ੍ਹ ਲੋਕਲ ਲੈਂਗੁਏਜਸ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਤੁਸੀਂ ਅੱਜ ਕੱਲ੍ਹ ਕਿਸੇ ਵੀ ਲੈਂਗੁਏਜ ਦੇ ਵਿੱਚ ਸਕ੍ਰਿਪਟ ਰਾਈਟਿੰਗ ਕਰ ਸਕਦੇ ਹੋ। ਤੁਹਾਡੀ ਨੌਲੇਜ ਕਿਸ ਦੇ ਵਿੱਚ ਜ਼ਿਆਦਾ ਹੈ, ਤੁਸੀਂ ਪੰਜਾਬੀ 'ਚ ਕਰਨਾ ਚਾਹੁੰਦੇ ਹੋ, ਤੁਸੀਂ ਇੰਗਲਿਸ਼ 'ਚ ਕਰਨਾ ਚਾਹੁੰਦੇ ਹੋ, ਹਿੰਦੀ 'ਚ ਕਰਨਾ ਚਾਹੁੰਦੇ ਹੋ ਜਾਂ ਕਿਸੇ ਫੋਰਨ ਲੈਂਗੁਏਜ 'ਚ ਕਰਨਾ ਚਾਹੁੰਦੇ ਹੋ। ਜੇ ਅਸੀਂ ਇੰਡੀਆ ਦੀ ਗੱਲ ਕਰੀਏ ਜਾਂ ਕਿਸੇ ਵੀ ਬਾਹਰਲੀ ਕੰਟਰੀ ਦੀ ਗੱਲ ਕਰੀਏ, ਤੇ ਸਾਰੇ ਲੋਕ ਪ੍ਰੈਫਰ ਇਹ ਕਰਦੇ ਨੇ ਕਿ ਲੋਕਲ ਲੈਂਗੁਏਜ ਦੇ ਵਿੱਚ ਕੰਟੈਂਟ ਹੋਵੇ, ਤਾਂ ਹੀ ਉਹ ਲੋਕਲ ਕੰਟੈਂਟ ਨੂੰ ਜ਼ਿਆਦਾ ਦੇਖਣਾ ਪਸੰਦ ਕਰਦੇ ਨੇ as compare to foreign content. ਤੇ ਇਹਦੇ ਵਿੱਚ ਤੁਹਾਡੇ ਕੋਲ ਰੀਚ ਵੀ ਜ਼ਿਆਦਾ ਆਉਂਦੀ ਹੈ ਔਰ ਤੁਹਾਨੂੰ ਲੋਕਲ ਐਡ ਵੀ ਮਿਲ ਸਕਦੀਆਂ ਨੇ, ਜਿਹਦੇ ਨਾਲ ਤੁਸੀਂ ਉਸ ਦੇ ਉੱਪਰ ਵੀ ਲਿਖ ਸਕਦੇ ਹੋ। ਆਓ ਹੁਣ ਦੋਸਤੋ, ਇਸ ਲਿਸਟ ਦੇ ਵਿੱਚ ਅਸੀਂ ਅਗਲੇ ਕੰਮ ਦੀ ਗੱਲ ਕਰਦੇ ਹਾਂ, ਜੋ ਹੈ ਇਵੈਂਟ ਮੈਨੇਜਮੈਂਟ। ਭਾਰਤ ਦੇ ਵਿੱਚ ਹਰ ਸਾਲ ਲੱਖਾਂ ਹੀ ਇਵੈਂਟ ਹੁੰਦੇ ਨੇ, ਜਿਨ੍ਹਾਂ ਵਿੱਚੋਂ ਵਿਆਹ ਸ਼ਾਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਪੈਸਾ ਲਗਾਇਆ ਜਾਂਦਾ ਹੈ। ਤੁਸੀਂ ਇਹ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਭਾਰਤੀ ਆਪਣਾ ਵੀਹ ਪਰਸੈਂਟ ਕਮਾਈ ਦਾ ਹਿੱਸਾ ਜੋ ਕਿ ਉਹਨਾਂ ਨੇ ਕਮਾਇਆ ਹੁੰਦਾ, ਉਹ ਸਿਰਫ ਵਿਆਹਾਂ ਦੇ ਉੱਪਰ ਹੀ ਲਗਾ ਦਿੰਦੇ ਨੇ। ਤੇ ਇਹਦੇ ਨਾਲ ਨਾਲ ਜੇ ਅਸੀਂ ਗੱਲ ਕਰਦੇ ਹਾਂ ਮਾਰਵਾੜੀ ਲੋਕਾਂ ਦੀ, ਤਾਂ ਲੋਕ ਇਹ ਕਹਿੰਦੇ ਨੇ ਕਿ ਮਾਰਵਾੜੀ ਤਾਂ ਸਿਰਫ ਵਿਆਹ ਵਾਸਤੇ ਹੀ ਆਪਣੀ ਸਾਰੀ ਉਮਰ ਦੀ ਕਮਾਈ ਕਰਦੇ ਨੇ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਅਜਿਹੇ ਲੋਕਾਂ ਨੇ ਸੋਚਣਾ ਕਿ ਇਵੈਂਟ ਮੈਨੇਜਮੈਂਟ ਦੇ ਕੰਮ ਕਰਨ ਦੇ ਲਈ ਬਹੁਤ ਜ਼ਿਆਦਾ ਪੈਸੇ ਦੀ ਜ਼ਰੂਰਤ ਹੈ, ਪਰ ਅਜਿਹਾ ਕੁਝ ਵੀ ਨਹੀਂ ਹੈ। ਤੁਸੀਂ ਇਸ ਦੇ ਵਿੱਚ ਇਵੈਂਟ ਮੈਨੇਜਰ ਬਣਨਾ ਹੈ, ਨਾ ਕਿ ਇਵੈਂਟ ਓਨਰ। ਤੁਹਾਨੂੰ ਇਹਨਾਂ ਫੰਕਸ਼ਨਾਂ ਦੇ ਵਿੱਚ ਮੈਨੇਜਮੈਂਟ ਤੇ ਡੈਕੋਰੇਸ਼ਨ ਦੀ ਸਮਝ ਆਉਣੀ ਚਾਹੀਦੀ ਹੈ। ਇਸ ਦੇ ਨਾਲ ਨਾਲ ਤੁਹਾਡੇ ਵਿੱਚ ਲੀਡਰਸ਼ਿਪ ਕੁਆਲਿਟੀ ਹੋਣੀ ਚਾਹੀਦੀ ਹੈ। ਤੁਸੀਂ ਬਸ ਆਪਣਾ ਰਿਜ਼ਿਊਮ ਬਣਾ ਕੇ ਇੱਕ ਇਵੈਂਟ ਮੈਨੇਜਮੈਂਟ ਵਾਲੀ ਕੰਪਨੀ ਦੇ ਵਿੱਚ ਐਂਟਰੀ ਲੈਣੀ ਹੈ। ਉਸ ਤੋਂ ਬਾਅਦ ਆਪਣੇ ਆਪ ਨੂੰ ਤੁਸੀਂ ਸਾਬਤ ਕਰਕੇ ਇਵੈਂਟ ਮੈਨੇਜਰ ਬਣਨਾ ਹੈ। ਇਸ ਦੇ ਨਾਲ ਨਾਲ ਜੇ ਤੁਹਾਡੇ ਕੋਲ ਅੱਛੀ ਇਨਵੈਸਟਮੈਂਟ ਹੈ, ਤੁਸੀਂ ਪੈਸਾ ਲਗਾ ਸਕਦੇ ਹੋ, ਤਾਂ ਤੁਸੀਂ ਉਹਨੂੰ ਐਜ਼ ਏ ਓਨਰ ਵੀ ਸ਼ੁਰੂ ਕਰ ਸਕਦੇ ਹੋ। ਆਓ ਹੁਣ ਅਸੀਂ ਇਸ ਬਿਜ਼ਨਸ ਨੂੰ ਥੋੜੇ ਯੂਨੀਕ ਤਰੀਕੇ ਦੇ ਨਾਲ ਸਮਝਦੇ ਹਾਂ। ਜੇਕਰ ਤੁਸੀਂ ਆਲਰੇਡੀ ਇੱਕ ਵੈਡਿੰਗ ਪਲੈਨਰ ਹੋ ਤਾਂ ਤੁਸੀਂ ਇਸ ਨੂੰ ਸ਼ੁਰੂ ਕਰ ਸਕਦੇ ਹੋ।
ਜੇਕਰ ਤੁਸੀਂ ਇਸ ਦੇ ਵਿੱਚ ਨਵੇਂ ਹੋ ਤਾਂ ਵੀ ਇੱਕ ਵਧੀਆ ਬਿਜ਼ਨਸ ਆਈਡੀਆ ਹੈ। ਆਈਡੀਆ ਦੇ ਉੱਪਰ ਕੰਮ ਕਰਨ ਦੇ ਲਈ ਤੁਸੀਂ ਆਨਲਾਈਨ ਵੈਡਿੰਗ ਐਪ ਬਣਾਓ। ਉਸ ਦੇ ਵਿੱਚ ਤੁਸੀਂ ਮੈਰਿਜ ਸਰਵਿਸ ਪ੍ਰੋਵਾਈਡਰਸ ਦੀਆਂ ਪ੍ਰੋਫਾਈਲਾਂ ਨੂੰ ਐਡ ਕਰੋ, ਜਿਵੇਂ ਕਿ ਕੇਟਰਿੰਗ ਵਾਲੇ ਦੀ, ਬੈਸਟ ਡਿਜ਼ਾਈਨਰ ਦੀ, ਮਹਿੰਦੀ ਆਰਟਿਸਟ ਦੀ, ਟੈਂਟ ਹਾਊਸ ਦੀ, ਪੰਡਤ ਦੀ, ਡੈਕੋਰ ਦੀ ਅਤੇ ਵਿਆਹ ਰਿਲੇਟਡ ਹਰ ਜ਼ਰੂਰੀ ਇਵੈਂਟ ਵਾਲਿਆਂ ਦੀ ਪ੍ਰੋਫਾਈਲ ਐਡ ਕਰੋ। ਜਦੋਂ ਤੁਹਾਡੀ ਐਪ ਬਣ ਗਈ, ਫਿਰ ਤੁਸੀਂ ਇਸ ਐਪ ਨੂੰ ਆਨਲਾਈਨ ਪ੍ਰਮੋਟ ਕਰਨਾ ਸ਼ੁਰੂ ਕਰੋ ਤਾਂ ਕਿ ਲੋਕ ਤੁਹਾਡੀ ਸਰਵਿਸਿਜ਼ ਨੂੰ ਦੇਖਣ। ਉਸ ਤੋਂ ਬਾਅਦ ਉਹ ਇਸ ਐਪ ਦੇ ਉੱਪਰ ਆਪਣੇ ਆਪ ਨੂੰ ਸਾਈਨ ਅਪ ਕਰਨ। ਸਾਈਨ ਅਪ ਕਰਨ ਤੋਂ ਬਾਅਦ ਜਿਸ ਤਰੀਕੇ ਦੀ ਵੀ ਸਰਵਿਸ ਉਹਨਾਂ ਨੂੰ ਚਾਹੀਦੀ ਹੈ, ਉਹ ਇਸ ਐਪ ਦੇ ਉੱਪਰ ਲੈਣ। ਤੁਸੀਂ ਚਾਹੋ ਤਾਂ ਇਸ ਐਪ ਦੇ ਜ਼ਰੀਏ ਆਪਣੇ ਆਪ ਨੂੰ ਮੀਡੀਏਟਰ ਵੀ ਕੰਮ ਕਰ ਸਕਦੇ ਹੋ ਜਾਂ ਫਿਰ ਤੁਸੀਂ ਡਾਇਰੈਕਟ ਮਿਲਾ ਕੇ ਤੁਸੀਂ ਆਪਣਾ ਕਮਿਸ਼ਨ ਵੀ ਲੈ ਸਕਦੇ ਹੋ। ਮੈਨੂੰ ਲੱਗਦਾ ਹੈ ਕਿ ਹੁਣ ਤੱਕ ਤੁਸੀਂ ਇਹ ਸਮਝ ਗਏ ਹੋਵੋਗੇ ਕਿ ਇਹ ਬਿਜ਼ਨਸ ਨੂੰ ਕਿਵੇਂ ਸਟਾਰਟ ਕਰਨਾ ਹੈ, ਉਹਦੇ ਵਿੱਚ ਕੀ ਕੀ ਜ਼ਰੂਰਤਾਂ ਨੇ ਔਰ ਇਹਨੂੰ ਆਪਾਂ ਕਿਵੇਂ ਐਕਸਪੈਂਡ ਕਰਨਾ ਹੈ। ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਬਿਜ਼ਨਸ ਆਈਡੀਆ ਦੱਸੇ ਨੇ, ਜਿਹੜੇ ਤੁਸੀਂ ਘਰ ਤੋਂ ਵੀ ਕਰ ਸਕਦੇ ਹੋ, ਇੱਕ ਸਪੈਸੀਫਿਕ ਲੋਕੇਸ਼ਨ ਤੋਂ ਵੀ ਕਰ ਸਕਦੇ ਹੋ ਜਾਂ ਫਿਰ ਆਫਿਸ ਤੋਂ ਵੀ ਕਰ ਸਕਦੇ ਹੋ। ਜਿਵੇਂ ਕਿ ਇਵੈਂਟ ਮੈਨੇਜਮੈਂਟ ਦੇ ਵਿੱਚ ਵੀ ਤੁਸੀਂ ਆਪਣੀ ਟੀਮ ਨੂੰ ਲੋਕੇਸ਼ਨ ਤੇ ਭੇਜ ਕੇ ਕੰਮ ਕਰਵਾ ਸਕਦੇ ਹੋ। ਇਸ ਤਰੀਕੇ ਦੇ ਜਿਹੜੇ ਕੰਮ ਨੇ, ਜ਼ਿਆਦਾਤਰ ਤੁਹਾਡੇ ਸਕਿੱਲ ਤੇ ਕ੍ਰੀਏਟੀਵਿਟੀ ਦੇ ਉੱਪਰ ਡਿਪੈਂਡ ਕਰਦੇ ਨੇ। ਜਿੰਨੀ ਜ਼ਿਆਦਾ ਤੁਹਾਡੀ ਕ੍ਰੀਏਟੀਵਿਟੀ ਹੋਏਗੀ, ਜਿੰਨੇ ਵਧੀਆ ਤੁਹਾਡੇ ਸਕਿੱਲ ਹੋਣਗੇ, ਓਨੇ ਹੀ ਲੋਕ ਤੁਹਾਨੂੰ ਜ਼ਿਆਦਾ ਪ੍ਰੈਫਰ ਕਰਨਗੇ ਔਰ ਨਾਲ ਦੀ ਨਾਲ ਤੁਹਾਨੂੰ ਕੰਮ ਵੀ ਜ਼ਿਆਦਾ ਮਿਲੇਗਾ। ਦੋਸਤੋ, ਡਿਜੀਟਲ ਮੀਡੀਆ ਲੋਕਾਂ ਨੂੰ ਨੌਕਰੀਆਂ ਦੇਣ ਦੇ ਵਿੱਚ, ਰੁਜ਼ਗਾਰ ਪੈਦਾ ਕਰਨ ਦੇ ਵਿੱਚ ਬਹੁਤ ਹੀ ਵੱਡੀ ਭੂਮਿਕਾ ਨਿਭਾ ਰਿਹਾ ਹੈ। ਇਸ ਦੇ ਲਈ ਜਿੰਨਾ ਜ਼ਿਆਦਾ ਹੋ ਸਕੇ ਇਸ ਦਾ ਪੋਜ਼ਿਟਿਵ ਯੂਜ਼ ਕਰੋ। ਇਹਨਾਂ ਰੀਲਾਂ ਦੇਖਣ ਤੋਂ ਆਪਣਾ ਟਾਈਮ ਨੂੰ ਸੇਵ ਕਰੋ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਤੁਹਾਡੇ ਨਾਲ ਮੈਂ ਬਿਜ਼ਨਸ ਆਈਡੀਆ ਸ਼ੇਅਰ ਕੀਤੇ ਨੇ, ਬਹੁਤ ਹੀ ਬੇਸਿਕ ਲੈਵਲ ਤੇ ਸ਼ੇਅਰ ਕੀਤੇ ਨੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਬਿਜ਼ਨਸ ਆਈਡੀਆ ਨੂੰ ਮੈਂ ਡਿਟੇਲ ਦੇ ਵਿੱਚ ਐਕਸਪਲੇਨ ਕਰਾਂ, ਤਾਂ ਉਸ ਬਿਜ਼ਨਸ ਆਈਡੀਆ ਦਾ ਨਾਮ ਤੁਸੀਂ ਕਮੈਂਟ 'ਚ ਲਿਖੋ ਤੇ ਮੈਂ ਉਸ ਦੇ ਉੱਪਰ ਇੱਕ ਡਿਟੇਲ ਵੀਡੀਓ ਬਣਾ ਕੇ ਦਵਾਂਗਾ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.